ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਹੋਰ ਦੱਸੋ ਕਿੱਦਾਂ? ਅੱਜ ਦਿਨ ਹੈਗਾ ਐਤਵਾਰ ਦਾ ਤੇ ਟਾਈਮ ਕਾਫੀ ਹੋ ਗਿਆ, ਅੱਜ ਤਾਂ ਬਹੁਤ ਜ਼ਿਆਦਾ ਟਾਈਮ ਹੋ ਗਿਆ। ਜਿੱਦਾਂ ਰੁੱਤ ਬਦਲ ਗਈ ਹੈ ਨਾ, ਠੰਡ ਹੋ ਗਈ ਆ। ਤੇ ਅੱਜ ਸਾਰਾ ਦਿਨ ਪਹਿਲਾਂ ਕੰਮ ਧੰਦੇ ਵੀ ਜਾਣੀ ਸਬਜ਼ੀ ਰੋਟੀ ਦਾ ਕੀਤਾ, ਫਿਰ ਕੱਪੜੇ ਕੁੱਪੜੇ ਧੋਤੇ। ਕੱਪੜੇ ਧੋ ਕੇ ਉਦੋਂ ਬਾਅਦ 'ਚ ਹੋ ਗਿਆ ਵੀ ਦਰੀਆਂ ਸਾਂਭਣ ਵਾਲੀਆਂ ਸੀਗੀਆਂ, ਗਰਮੀਆਂ ਵਾਲੇ ਕੱਪੜੇ ਸਾਂਭਣ ਵਾਲੇ ਸੀਗੇ ਤੇ ਬਸ ਆਈਂ ਟਾਈਮ ਬਹੁਤ ਜ਼ਿਆਦੇ ਹੋ ਗਿਆ ਕੰਮ ਧੰਦੇ ਕਰਦਿਆਂ ਨੂੰ। ਹੋਰ ਅੱਜ ਮੈਂ ਇੱਕ ਸਭ ਤੋਂ ਵਧੀਆ ਜਿਹੜਾ ਕੰਮ ਕਰਕੇ ਮੇਰੇ ਮਨ ਨੂੰ ਸਕੂਨ ਮਿਲਿਆ, ਉਹ ਮੈਂ ਬਹੁਤ ਵਧੀਆ ਕੰਮ ਕੀਤਾ। ਉਹ ਮੈਂ ਕੀਤਾ ਹੈਗਾ ਵੀ ਤਾਰ ਨਾ ਉੱਥੇ ਬੰਨ੍ਹੀ ਹੁੰਦੀ ਸੀਗੀ ਆਪਣੇ ਉਧਰ ਕਝੋਰ ਜਿਹੀ 'ਚ। ਮੈਂ ਪਹਿਲਾਂ ਆਪਣੇ ਤਾਰ ਉਹ ਉੱਥੇ ਬੰਨ੍ਹੀ ਹੁੰਦੀ ਸੀ ਸਾਹਮਣੇ ਜਿੱਥੇ ਮਸ਼ੀਨ ਪਈ, ਉਹ ਕੰਧ ਦੇ ਨਾਲ। ਤੇ ਹੁਣ ਆਪਾਂ ਬੰਨ੍ਹੀ ਆ ਤਾਰ ਅੱਜ ਵਿਹੜੇ 'ਚ ਲੰਮੀ ਐ। ਇੱਕ ਆਹ ਤਾਰ ਬੰਨ੍ਹਤੀ ਇੱਧਰ ਨੂੰ, ਇੱਕ ਧੁੱਪੇ ਧੁੱਪੇ ਹੋਰ ਤਾਰ ਬੰਨ੍ਹਤੀ। ਅੱਜ ਜਿਹੜਾ ਕੰਮ ਕਰਕੇ ਵੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ ਇਹ ਕੰਮ ਕਰਕੇ। ਤਾਰਾਂ ਬੰਨ੍ਹੀਆਂ ਦੋ, ਫੇਰ ਪਾਏ ਕੱਪੜੇ ਸੁੱਕਣੇ। ਉਨੀ ਦੇਰ ਮੈਂ ਕੱਪੜੇ ਧੋ ਕੇ ਰੱਖ ਲਏ। ਮੈਂ ਕਿਹਾ ਵੀ ਕੱਪੜੇ ਫੇਰ ਪਾਉਣੇ ਆ, ਜਿੰਨਾ ਚਿਰ ਮੇਰੇ ਨਾਲ ਤਾਰਾਂ ਨਹੀਂ ਬਣਾਉਂਦੇ ਉਨਾ ਚਿਰ ਮੈਂ ਕੱਪੜੇ ਸੁੱਕਣੇ ਨਹੀਂ ਪਾਉਣੇ ਅੱਜ। ਤਾਰਾਂ ਬੰਨ੍ਹੀਆਂ ਲੰਮੀਆਂ ਤੇ ਫੇਰ ਕੱਪੜੇ ਸੋਹਣੇ। ਹੁਣ ਸੁੱਖ ਨਾਲ ਪਰਿਵਾਰ ਦਾ ਕੰਮ ਆ ਤੇ ਕਿੰਨੇ ਕੱਪੜੇ ਹੋ ਜਾਂਦੇ ਆ ਧੋਤੇ ਵੇ ਹਨ। ਤੇ ਜੇ ਖੁੱਲ੍ਹੇ ਖੁੱਲ੍ਹੇ ਨਾ ਪਾਈਏ, ਇੱਕ ਮੌਸਮ ਉਹ ਜਿਹਾ ਹੋ ਗਿਆ ਵੀ ਠੰਡ ਜਿਹੀ ਹੋ ਗਈ ਹੈ ਤੇ ਹੁਣ ਸੁੱਕਣੇ ਵੀ ਨਹੀਂ ਹੁੰਦੇ ਜਿੰਨਾ ਚਿਰ ਹਵਾ ਨਾ ਲੱਗੇ, ਧੁੱਪ ਨਾ ਲੱਗੇ। ਤੇ ਅੱਜ ਵਧੀਆ ਹੁਣ ਖੁੱਲ੍ਹੇ ਖੁੱਲ੍ਹੇ ਧੁੱਪੇ ਪਾਏ ਆ। ਤਾਰਾਂ ਵੀ ਦੂਜੀਆਂ ਨਾ, ਉਹ ਰੱਸੀ ਜਿਹੀ ਵਾਲੀਆਂ ਕਰਕੇ ਥੋੜ੍ਹੀਆਂ ਜਿਹੀਆਂ ਲਿਪ ਜੇ ਜਾਂਦੀਆਂ ਥੱਲੇ ਨੂੰ। ਮੈਂ ਕਿਹਾ ਚੱਲ ਕੋਈ ਨਹੀਂ, ਉੱਚੀਆਂ ਬਹੁਤ ਜ਼ਿਆਦਾ ਬੰਨ੍ਹਤੀਆਂ ਸੀਗੀਆਂ, ਫਿਰ ਦੋ ਕੁ ਸਾਫੇ ਪਾ ਕੇ ਥੱਲੇ ਨੂੰ ਨੀਵੀਆਂ ਕਰ ਲਈਆਂ ਤੇ ਉਦੋਂ ਬਾਅਦ 'ਚ ਫਿਰ ਹੋਈ ਗਈਆਂ ਥੱਲੇ ਨੂੰ। ਹੁਣ ਧੁੱਪੇ ਧੁੱਪੇ ਕੱਪੜੇ ਸੁੱਕਣਗੇ। ਹੋਰ ਦੱਸੋ ਕਿੱਦਾਂ? ਤੇ ਆਪਣੇ ਸੀਗਾ ਅੱਜ ਪਿੰਡ 'ਚ ਗੁਰਦੁਆਰਾ ਸਾਹਿਬ ਸੀਗਾ ਨਗਰ ਕੀਰਤਨ ਤੇ ਕਰਨ ਹੋਣੀਂ ਗਏ ਆ। ਮੇਰਾ ਤਾਂ ਕਿੱਥੇ ਸਵੇਰ ਦਾ ਪਹਿਲਾਂ ਸੀਗਾ ਮਨ ਰਾਤ ਵੀ ਚੱਲ ਜਾਵਾਂਗੇ ਸਵੇਰੇ, ਫਿਰ ਅੱਜ ਸਵੇਰੇ ਸਵੇਰੇ ਪਹਿਲਾਂ ਧੁੰਦ ਸੀ, ਫਿਰ ਕੰਮ ਧੰਦੇ ਕਰਦਿਆਂ ਨੂੰ ਬਸ ਇੰਨਾ ਵੱਡਾ ਦਿਨ ਆ ਗਿਆ। ਮੈਂ ਕਿਹਾ ਚੱਲ ਹੁਣ ਸ਼ਾਮ ਨੂੰ ਗੁਰਦੁਆਰੇ ਮੱਥਾ ਟੇਕ ਆਵਾਂਗੇ, ਨਹੀਂ ਜਾਇਆ ਜਾਂਦਾ ਹੁਣ।
ਹੋਰ ਸੁਣਾਓ ਕੋਈ ਨਵੀਂ ਤਾਜੀ? ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਪਲੀਜ਼ ਰਿਕੁਐਸਟ ਹੀ ਹੈ ਇਹ, ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਹੈ ਨਾ, ਵੀ ਵੀਡੀਓ ਕਿੱਦਾਂ ਦੀ ਲੱਗਦੀ ਆ। ਹੋਰ ਮੈਂ ਐਵੇਂ ਟੱਕਰਾਂ ਮਾਰੀ ਜਾਵਾਂ, ਵੀਡੀਓ ਬਣਾ ਬਣਾ ਕੇ ਪਾਈ ਜਾਂਦੀ ਹਾਂ, ਹੈ ਨਾ। ਡੇਲੀ ਮੈਨੂੰ ਐਂ ਹੁੰਦਾ ਵੀ ਚੱਲ ਬਲੌਗ ਬਣਾਵਾਂ ਜਦੋਂ ਵੀ ਟਾਈਮ ਲੱਗੇ। ਬਾਕੀ ਪੂਰਾ ਜਿੱਦਾਂ ਮੇਰਾ ਵੀ ਸਵੇਰ ਤੋਂ ਉੱਠ ਕੇ 12 ਵਜੇ ਤੱਕ ਤਾਂ ਮੇਰਾ ਵੀ ਕੰਮ ਬਹੁਤ ਜ਼ਿਆਦਾ ਹਾਰਡ ਵਾਲਾ ਹੀ ਹੁੰਦਾ, ਵੀ ਜਿੱਦਾਂ ਸਾਰੇ ਕੰਮ ਧੰਦੇ ਭੱਜ ਭੱਜ ਕੇ ਕਰਨੇ ਹੁੰਦੇ ਆ। ਇੱਕ ਵਿਹੜਾ ਕਾਫੀ ਵੱਡਾ ਹੂੰਝਣਾ ਹੁੰਦਾ, ਕਮਰਿਆਂ 'ਚ ਝਾੜੂ ਝੂੜੂ ਕੱਢਣਾ ਹੁੰਦਾ, ਕੱਪੜੇ ਧੋਣੇ ਹੁੰਦੇ ਆ, ਬਸ ਇੱਦਾਂ ਕੰਮ ਧੰਦੇ ਬਹੁਤ ਜ਼ਿਆਦਾ ਹੋ ਜਾਂਦੇ ਆ। ਤਾਂ ਕਰਕੇ ਫਿਰ ਬਲੌਗ ਬਣਾਉਣ ਦਾ ਤਾਂ ਮੇਰਾ ਲੇਟ ਹੀ ਟਾਈਮ ਲੱਗਦਾ। ਤੇ ਚੱਲ ਮੈਂ ਜਦੇ ਹੀ ਚੱਕਦੀ ਹਾਂ ਫੋਨ ਤੇ ਮੈਂ ਬਲੌਗ ਬਣਾਉਂਦੀ ਹਾਂ। ਤੇ ਪਰ ਮੈਂ ਵੇਟ ਨਿੱਤ ਕਰਦੀ ਹਾਂ ਵੀ ਕਮੈਂਟਾਂ ਦੀ, ਵੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਹਾਂ, ਵਧੀਆ ਲੱਗਦੀ ਹੈ ਤੇ ਵੀਡੀਓ ਫਿਰ ਬਹੁਤ ਮੈਨੂੰ ਵੀ ਸੋਹਣੇ ਸੋਹਣੇ ਕਮੈਂਟ ਕਰਿਆ ਕਰ, ਫਿਰ ਮੈਨੂੰ ਵੀ ਥੋੜ੍ਹੀ ਜਿਹੀ ਖੁਸ਼ੀ ਹੋਊਗੀ, ਹੌਸਲਾ ਵਧੂਗਾ, ਹੈ ਨਾ, ਵੀ ਕਮੈਂਟ ਆਉਂਦੇ ਆ ਸੋਹਣੇ ਸੋਹਣੇ ਭੈਣਾਂ ਦੇ। ਤੇ ਮੈਂ ਵੀ ਨਿੱਤ ਡੇਲੀ ਫਿਰ ਇੱਦੂ ਵੀ ਥੋੜ੍ਹਾ ਜਿਹਾ ਵਧੀਆ ਬਣਾ ਕੇ ਪਾਇਆ ਕਰੂੰਗੀ ਬਲੌਗ, ਹੈ ਨਾ। ਤੇ ਹੋਰ ਦੱਸੋ? ਚਲੋ ਵੀਡੀਓ ਦੇ ਨਾਲ ਬਣੇ ਰਹੋ। ਤੇ ਆਪਾਂ ਜਿੱਦਾਂ ਜਿੱਦਾਂ ਕੋਈ ਹੁਣ ਕੰਮ ਧੰਦੇ, ਹੁਣ ਫ੍ਰੀ ਹੋਈ ਆ ਮੈਂ, ਸਮਝ ਲਓ ਤੁਸੀਂ 2 ਵੱਜ ਗਏ ਅੱਜ ਮੈਨੂੰ ਪੂਰਾ ਦਿਨ ਕੰਮ ਕਰਕੇ ਫ੍ਰੀ ਹੁੰਦੀ ਨੂੰ। ਤੇ ਹੁਣ ਨਹਾ ਕੇ ਹੁਣ ਮੈਂ ਕਿਹਾ ਮੈਂ ਚੱਲ ਥੋੜ੍ਹੀ ਵੀਡੀਓ ਬਣਾ ਲੈਂਦੇ ਹਾਂ। ਹੁਣ ਆਪਾਂ ਸੁੱਕੇ ਕੱਪੜਿਆਂ ਦੀਆਂ ਤੈਹਾਂ ਲਾਵਾਂਗੇ ਤੇ ਉਦੋਂ ਬਾਅਦ 'ਚ ਚਾਹ ਪਾਣੀ ਕਰਕੇ ਪੀਂਦੇ ਹਾਂ। ਫਿਰ ਦੱਸਦੇ ਆਪਾਂ ਜਿਵੇਂ ਜਿਵੇਂ ਕੋਈ ਕੰਮ ਧੰਦਾ ਕਰਾਂਗੇ, ਉਵੇਂ ਉਵੇਂ ਆਪਾਂ ਤੁਹਾਡੇ ਨਾਲ ਕਲਿੱਪ ਜ਼ਰੂਰ ਸ਼ੇਅਰ ਕਰਦੇ ਰਵਾਂਗੇ। ਤੇ ਸ਼ਾਮ ਨੂੰ ਆਪਾਂ ਬਲੌਗ the and ਕਰਕੇ ਤੇ ਬਲੌਗ ਆਪਾਂ ਪਾਵਾਂਗੇ। ਤਕਰੀਬਨ 7:30, 8 ਵੱਜ ਜਾਂਦੇ ਆ dailyvlog ਪਾਉਣ ਨੂੰ, ਹੈ ਨਾ। ਪਹਿਲਾਂ ਕੰਮ ਧੰਦੇ ਕਰਨੇ ਹੁੰਦੇ ਆ, ਫਿਰ ਉਦੋਂ ਨੂੰ ਰੋਟੀ ਦਾ ਟਾਈਮ ਹੋ ਜਾਂਦਾ, ਫਿਰ ਜਦੋਂ ਬੈਂਚ ਬੈਠੀ ਦਾ ਫਿਰ ਸਾਰੀ ਵੀਡੀਓ ਨੂੰ ਵਿੱਚੋਂ ਦੇਖਣਾ ਹੁੰਦਾ, ਚੈੱਕ ਕਰਨਾ ਹੁੰਦਾ ਵੀ ਜਿੱਥੋਂ ਨਹੀਂ ਵਧੀਆ ਬਣੀ ਉੱਥੋਂ ਕੱਟ ਕੇ ਫਿਰ ਪਾਉਂਦੇ ਆ ਅਗਾਂਹ, ਹੈ ਨਾ। ਤੇ ਵੀ 8 ਵੱਜ ਜਾਂਦੇ ਆ ਫਿਰ। ਚਲੋ ਜੀ, ਮਿਲਦੇ ਆ ਫਿਰ ਆਪਾਂ, ਕਰਦੇ ਆ ਗੱਲਾਂ ਬਾਤਾਂ, ਨਾਲੇ ਕੱਪੜਿਆਂ ਦੀਆਂ ਤੈਹਾਂ ਲਾ ਲਾਂਗੇ। ਹੁਣ ਕੱਪੜੇ ਕਾਫੀ ਸਾਰੇ ਸੁੱਕੇ ਪਏ ਆ ਤੇ ਕੱਪੜਿਆਂ ਦੀਆਂ ਤੈਹਾਂ ਲਾ ਲਾਂਗੇ ਤੇ ਨਾਲੇ ਆਪਾਂ ਕਰ ਲਾਂਗੇ ਗੱਲਾਂ ਬਾਤਾਂ ਤੁਹਾਡੇ ਨਾਲ। ਠੀਕ ਹੈ ਜੀ।
ਦਲਜੀਤ, ਜਗਤਾਰ ਕਿੱਥੇ ਆ?
ਆਵੇ ਅੰਦਰ ਪਿਆ।
ਪੁੱਤਰ ਪੈ ਜਾਂਦੇ ਅੰਦਰ ਵੜ ਕੇ।
ਤੁਸੀਂ ਮੇਰਾ ਫੋਨ ਹੀ ਨਹੀਂ ਚੱਕਿਆ।
ਚੱਕ ਲਿਆ, ਕੱਲ ਨੂੰ ਪੁੱਤ ਕਾਲਜ ਪਤਾ ਲੱਗੂਗਾ, ਹਜੇ ਕੁਛ ਨਹੀਂ ਹੁੰਦਾ। ਦਲਜੀਤ।
ਹਾਂਜੀ।
ਆਹ ਤੇਰਾ ਸਮਾਨ ਪਿਆ। ਤੇ ਚਾਹ ਕਦੋਂ ਬਣਾਉਣੀ ਹੈ?
ਬਣਾਉਣੀ ਆ, ਹੁਣੇ ਹੀ ਬਣਾਉਣੀ।
ਮੈਂ ਕਾਲੇ ਕੇ ਜਾ ਕੇ ਆਵਾਂ ਮਾੜਾ ਜਿਹਾ, ਉਹਨੂੰ ਕਹਿਣਾ ਵੀ ਆ ਜਾ ਯਾਰ ਵੱਢ ਬਾਹਰ।
ਹੈਗਾ
ਬਸ ਹੁਣ ਮੈਨੂੰ ਦਵਾਈ ਲਿਆ ਦਿੰਦਾ, ਪਰਚੀ ਲੈ ਜਾਂਦਾ ਸਵੇਰੇ।
ਅੱਜ ਤਾਂ ਐਤਵਾਰ ਆ, ਸਵੇਰੇ ਮਿਲ ਜੂ, ਸਵੇਰੇ ਤਾਂ ਲੈਣੀ ਪੈਣੀ, ਮਹੀਨੇ ਡੇਢ ਮਹੀਨੇ ਦੀ ਇਕੱਠੀ ਲੈ ਲਾਂਗੇ।
ਤੂੰ ਕਿੱਥੋਂ ਆਈ ਹੈ?
ਆ ਕੀੜੀਆਂ ਕਿੰਨੀਆਂ ਚੜੀਆਂ ਫਿਰਦੀਆਂ।
ਕਾਹਦੇ ਤੇ?
ਆ ਲਾਈਟ ਜਗੀ ਜਾਂਦੀ ਐਵੇਂ। ਪਤੰਦਰੋਂ ਤੁਸੀਂ ਲਿਆ ਕੇ ਚੀਜ਼ਾਂ ਨਾ ਖਰਾਬ ਬਹੁਤ ਕਰਦੇ ਆ।
ਕੀ ਇਹਦੇ ਚ ਕੀੜੀਆਂ?
ਨਹੀਂ, ਮੈਂ ਤਾਂ ਵੇਖਿਆ ਰਣਜੀਤ ਨੂੰ ਦਿੱਤਾ ਪ੍ਰਚਾਰ।
ਬਸ ਕਰੋ। ਦੇਖਿਆ ਤਾਰਾਂ ਬੰਨੀਆਂ?
ਉਹ ਜਾਓ ਪਰਾਂ ਦੇ
ਫੋਨ ਫੜਾ ਕੇ ਗਏ ਜਵਾਕ ਭਲਾ ਲੈ ਕੇ ਕਿਧਰੇ ਆਉਣੇ ਆ।
ਇੱਕ ਦਿਨ ਟੀ ਸ਼ਰਟ ਮੰਗਾਈ ਗੁਰਦੁਆਰੇ, ਪਤਾ ਨਹੀਂ ਕੀ ਕਰਦੇ ਸੀ, ਲੜੀਆਂ ਲਾਉਂਦੇ ਸੀ ਕਿ ਸੇਵਾ ਕਰਦੇ ਸੀ। ਚਿੱਟੀ ਟੀ ਸ਼ਰਟ ਫੜਾ ਕੇ ਗਏ ਇੱਥੇ। ਇਹ ਢੋਆ ਢੁਆਈ ਵਾਸਤੇ।
ਬਣਾਉਣੀ ਮੈਨੂੰ ਲੀੜੇ ਦੀਆਂ ਪੈਸਾ ਨਹੀਂ ਲਾਉਣ ਦਿੰਦੀ ਕੁੜੇ।
ਕੀ?
ਚੌਲ ਬਣਾ ਕੇ ਦੇ ਨੂਨ ਵਾਲੇ, ਕਹਿੰਦੀ ਹੁਣ ਤਾਂ ਤੁਰੀ ਫਿਰਦੀ। ਆਏ ਨੀ ਕਹਿੰਦੀ ਵੀ ਪੈ ਬਹਿ ਜਾ, ਸਾਹ ਲੈ ਲੈ।
ਬਹਿ ਜਾ।
ਪੈ ਕਿਵੇਂ ਜਾਵਾਂ, ਪੈਣ ਦਿੰਦੀ ਨੀ ਹੈਂ?
ਕੋਈ ਬਹਿੰਦਾ ਪੈਂਦਾ ਨਹੀਂ।
ਕੀ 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 ਨੀ ਕਰੀਦਾ?
ਇਸ ਉਮਰ 'ਚ ਨੀ ਕੋਈ ਬਹਿੰਦਾ ਪੈਂਦਾ।
ਅੱਛਾ, ਮੰਡੀ 'ਚ ਜਾਇਆ ਏ?
ਹਾਂ।
ਕੀ ਬਣਿਆ?
ਇਹਨੂੰ ਚਾਰਜਰ ਕਿਹੜਾ ਲੱਗਦਾ?
ਇਹ ਨਹੀਂ ਲੱਗਣਾ, ਇਹ ਉਹਦਾ ਚਾਰਜਰ ਤਾਂ ਹੋਰ ਆ, ਮੈਂ ਲਾ ਦਿੰਨੀ ਆ।
ਅਰੇ ਦੇ ਫਿਰ।
ਆ ਜਾਓ ਜੀ, ਚਾਹ ਪੀ ਲਓ, ਚਾਹ ਬਣ ਗਈ ਆ। ਤੇ ਵਿਆਹ ਵਾਲੇ ਘਰੋਂ ਆ ਗਏ ਆਪਾਂ ਨੂੰ ਪਕੌੜੇ। ਪਕੌੜੇ ਖਾਓ, ਗੋਭੀ ਵਾਲੇ, ਪਨੀਰ ਵਾਲੇ, ਬ੍ਰੈਡ ਪਕੌੜਾ।
ਚੂੜਿਆਂ ਨੂੰ।
ਤੇ
ਚੁੱਪ ਕਰ ਜਾ ਬੀਬੀ, ਵਿੱਚ ਊਈਂ ਆ ਜਾਂਦਾ।
ਆ ਜਿਹੜੇ ਉਹ ਹੁੰਦੇ ਆ ਫਰਾਈਆਂ, ਫਰਾਈਆਂ ਲਿਆਂਦੀਆਂ। ਬੱਚਾ ਨਾ ਪਕੌੜੇ ਖਾ ਲੈ।
ਸਾਨੂੰ ਪਤਾ ਲੱਗ ਬਸ।
ਕੈਪਟਨ ਨੇ ਵੀ ਖਾਣਾ ਪਕੌੜਾ ਖਾਣਾ ਤੁਮ? ਲੀਜਾ ਹਟਤੀ।
ਇਹ ਤਾਂ ਕੱਲ ਬਹੁਤ ਖਾ ਗਈ।
ਚਾਹ ਮੈਂ ਕੌਲੇ ਨਾਲ ਹੀ ਪੀਣੀ ਆ ਹਮੇਸ਼ਾ, ਕੱਪ ਚ ਗਲਾਸ ਚ ਮੈਨੂੰ ਚਾਹ ਸਵਾਦ ਨਹੀਂ ਲੱਗਦੀ।
ਝੋਲਾ ਸੀ ਸਰਕੀ
ਹੂੰ।
ਵਾਲ ਸੀ ਸਰਕੀ ਰਾਤ।
ਕੌਣ? ਹਾਂ।
ਮੈਂ ਕੋਠੋਂ ਸਾਹ ਹੀ ਲਾਈ ਉਹਦੀ।
ਸੋਨੀ ਰਿਨ। ਹੂੰ। 2 ਮਿੰਟ ਦੀ ਬਣ ਗਈ। ਹਾਂਜੀ, ਟਾਈਮ ਹੋ ਗਿਆ 5:30 ਦਾ, ਹਾਂ 5:45 ਹੋ ਗਏ। ਤੇ ਆਪਾਂ ਜੋਤ ਧੂਫ ਕਰਤੀ ਆ, ਦਾਲ ਬਣੀ ਵੀ ਆ ਸਵੇਰ ਦੀ। ਤੇ ਹੁਣ ਆਪਾਂ ਕਰ ਲਈਏ ਕੱਪੜੇ ਪ੍ਰੈਸ, ਕਿਉਂਕਿ ਪਰਸੋਂ ਨੂੰ 19 ਤਰੀਕ ਨੂੰ ਜਾਣਾ ਹੈਗਾ ਹਜ਼ੂਰ ਸਾਹਿਬ ਨੂੰ। ਤੇ ਕੱਪੜੇ ਬਸ ਸਵੇਰ ਦੀ ਦਿਹਾੜੀ ਰਹਿ ਗਈ ਸੰਨ ਚ। ਸਵੇਰੇ ਤਾਂ ਬਸ ਉਤਲਾ ਪੁਤਲਾ ਹੀ ਸੂਤ ਆਉਣਾ, ਦਵਾਈ ਬੂਟੀ ਕੋਈ ਇਕੱਠੀ ਕਰਨੀ ਆ ਆਪਦੀ, ਤੇ ਹੋਰ ਨਿੱਕੇ ਮੋਟੇ ਵੇਖ ਕੇ ਜਿਹੜਾ ਕੋਈ ਸਮਾਨ ਸੱਤੂ ਪਾਉਣਾ, ਕੋਈ ਖਾਣ ਪੀਣ ਨੂੰ ਸਮਾਨ ਲਿਆਵਾਂਗੇ ਮੋਗਿਓਂ, ਬਿਸਕੁਟ ਵਗੈਰਾ। ਅੱਜ ਮੈਂ ਕਿਹਾ ਸੂਟ ਪ੍ਰੈਸ ਕਰਕੇ, ਹੁਣੇ ਕੱਪੜੇ ਪ੍ਰੈਸ ਕਰਕੇ ਪਾ ਦਿੰਨੇ ਆਪਾਂ, ਪਾ ਕੇ ਰੱਖ ਲੈਨੇ ਆ ਟੇਚੀ 'ਚ। ਤੇ ਗਹਿਰ ਜੀ ਕਾਫੀ ਹੋ ਗਈ, ਜਿਵੇਂ ਹਨੇਰਾ ਹੋ ਗਿਆ ਹੁੰਦਾ ਐ ਹੋਇਆ ਪਿਆ ਵਾ।
ਬਾਸਪਤੀ ਦਾ ਆਪਾਂ ਕਹਿੰਦੇ ਸੀ ਕੱਲ੍ਹ ਵੀ ਰਾਤ ਗਏ ਵੇ ਆ ਵੱਢਣ ਬਾਸਪਤੀ, ਕੱਲ੍ਹ ਵੀ ਨਹੀਂ ਨਿਬੜਿਆ ਕੰਮ। ਜਦ ਨੂੰ ਇਸ ਵੇਲੇ ਨੂੰ ਚਾਲ ਜੀ ਫੜੀ ਮਸ਼ੀਨ ਨੇ, ਉਦੋਂ ਨੂੰ ਤਰੇਲ ਪੈਣ ਲੱਗ ਗਈ, ਫਿਰ ਵਿੱਚ ਰਹਿ ਗਿਆ ਕੰਮ। ਹੁਣ ਪਤਾ ਨਹੀਂ ਝੋਨੇ ਦਾ ਤਾਂ ਕਿਵੇਂ ਨਿਬੜਨਾ। ਐਤਕੀ ਤਾਂ ਬਾਹਲਾ ਖੱਜਲ ਖਰਾਬ ਕੀਤਾ ਝੋਨੇ ਨੇ ਵੀ। ਚਲੋ ਬਾਕੀ ਜੋ ਮਾਲਕ ਦੀ ਮਰਜ਼ੀ ਹੋਣਾ ਉਹ ਆ, ਹੈ ਨਾ, ਨਾਲ ਹੀ ਆ ਸਾਰਿਆਂ ਦੇ। ਤੇ ਝੋਨਾ ਵਿਕੂਗਾ, ਬਾਸਪਤੀ ਵੱਢੀ ਜਾਊਗੀ, ਕਣਕ ਤਾਂ ਫੇਰ ਹੀ ਬੀਜੀ ਜਾਣੀ ਆ। ਸਵੇਰੇ ਹੁਣ ਪਹਿਲਾਂ ਇਰਾਦਾ ਸੀਗਾ ਵੀ ਸਾਗ ਬਣਾ ਲਾਂਗੇ, ਚੱਲ ਪਰਸੋਂ ਨੂੰ ਟ੍ਰੇਨ 'ਚ ਇੱਕ ਦਿਨ ਤਾਂ ਕੱਢ ਹੀ ਜਾਂਦਾ ਸਾਗ ਵੀ ਰੋਟੀ ਖਾਣ ਵਾਸਤੇ, ਪਰ ਲੱਗਦਾ ਨਹੀਂ ਵੀ ਟਾਈਮ ਲੱਗੂਗਾ। ਸਵੇਰੇ ਸਵੇਰੇ ਕੰਮ ਬਸ ਬਹੁਤ ਹੋ ਜਾਣੇ ਆ, ਸਵੇਰ ਦਾ ਤਾਂ ਦਿਨ ਰਹਿ ਗਿਆ ਵਿੱਚ, ਤਾਂ ਕਰਕੇ ਹੁਣ ਮੈਂ ਕਿਹਾ ਕੱਪੜੇ ਤਾਂ ਹੁਣ ਪ੍ਰੈਸ ਕਰਕੇ ਪਾ ਲੈਂਦੇ ਆ, ਫਿਰ ਸਵੇਰੇ ਨੂੰ ਦੇਖਾਂਗੇ ਕੋਈ ਹੋਰ ਨਿੱਕਾ ਮੋਟਾ ਕੰਮ ਜਿਹੜਾ ਹੋਰ ਚੀਜ਼ ਵਸਤ ਕੋਈ ਵੇਖਣ ਵਾਲੀ, ਬਹੁਤ ਸਮਾਨ ਨਾਲ ਲੈ ਕੇ ਜਾਣ ਵਾਲਾ ਹੁੰਦਾ ਹੈ ਨਾ, ਜਦੋਂ ਹਫ਼ਤਾ ਤਾਂ ਲੱਗ ਹੀ ਜਾਣਾ ਤਕਰੀਬਨ। ਤੇ ਚਲੋ ਜੀ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਅੱਜ ਵਾਲੇ ਬਲੌਗ ਦਾ ਆਪਾਂ ਐਂਡ ਕਰਦੇ ਆ ਇੱਥੇ ਹੀ ਤੇ ਮਿਲਦੇ ਆ ਕੱਲ੍ਹ ਨਵੇਂ ਬਲੌਗ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਹੁਣ ਆਪਾਂ ਕੱਪੜੇ ਪ੍ਰੈਸ ਕਰਕੇ ਤੇ ਪਾ ਲਈਏ ਟੈਚੀ 'ਚ, ਕੱਲ੍ਹ ਕਰਾਂਗੇ ਗੱਲਾਂ ਬਾਤਾਂ।
ਹਾਂਜੀ ਜੀ, ਗੈਸ ਚਲਾ ਦੇ।
ਚਲੋ ਜੀ, ਸਤਿ ਸ੍ਰੀ ਅਕਾਲ ਜੀ।